ਆ ਵੀ ਇੱਧਰ ਆ ਮੁੰਡਿਆ, ਇੱਧਰ ਇੱਧਰ ਆ। ਦੇਖੋ, ਆਪਾਂ ਆਏ ਆ ਕਿਸਾਨੀ, ਜਿਹੜਾ ਕਿਸਾਨਾਂ ਨੇ ਇੱਥੇ ਮੇਲਾ ਲਾਇਆ ਨਕੋਦਰ ਦੇ ਵਿੱਚ। ਆਹ ਦੇਖ ਲਓ ਭਾਈ, ਆ ਨਵੀਆਂ ਚੀਜ਼ਾਂ ਜਿਹੜੀਆਂ ਤਿਆਰ ਕਰਕੇ ਤੇ ਲੈ ਕੇ ਆ, ਬੈਲਟਾਂ ਬੁਲਟਾਂ ਲਾ ਕੇ ਆ ਦੇਖ ਲਓ, ਸਾਰਾ ਕੁਝ ਲੱਗਿਆ। ਆ ਭਾਜੀ ਹੁਣੀ ਵੀ ਦੇਖਦੇ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰ। ਤੇ ਭਾਜੀ, ਕੋਈ ਸਮਝ ਆਉਂਦੀ ਆ ਕੋਈ ਕੀ ਆ ਇਹ?
ਇਹ ਆਲੂ ਪੱਟਣ ਵਾਲੀ ਮਸ਼ੀਨ ਹੈ।
ਹਾਂ, ਵੀਰ ਨੂੰ ਪਤਾ ਭਰਾ, ਮੈਂ ਜਿੱਦਾਂ ਆਲੂ ਨਹੀਂ, ਅਸੀਂ ਤਾਂ ਕਣਕ ਝੋਨੇ ਵਾਲੇ ਆ, ਪਰ ਆ ਜਿਹੜੇ ਆਲੂ ਵਾਲੇ ਬੰਦੇ ਆ, ਆਲੂ ਤੇ ਮਿਹਨਤ ਬਹੁਤ ਹੁੰਦੀ, ਮਤਲਬ ਨਿਗਾਹ ਜ਼ਿਆਦਾ ਰੱਖਣੀ ਪੈਂਦੀ। ਫਸਲ ਭਾਵੇਂ ਥੋੜੇ ਟਾਈਮ ਦੀ, ਪਰ ਨਿਗਾਹ ਰੱਖਣੀ ਪੈਂਦੀ। ਤੁਸੀਂ ਆਲੂ ਲਾਉਂਦੇ ਭਾਈ?
ਬਿਲਕੁਲ ਜੀ।
ਤਾਂ ਹੀ ਵੀ। ਵੀਰ, ਇਹਦਾ ਨਾਂ ਕੀ ਆ?
ਕਿਹਦਾ ਜੀ?
ਇਹਦਾ।
ਆਲੂ ਪੱਟਣ ਵਾਲੀ ਮਸ਼ੀਨ ਹੀ ਹੈ।
ਅੱਛਾ, ਪੰਜਾਬੀ ਚ ਆਲੂ ਪੱਟਣ ਇਹਨੂੰ ਕਹਿੰਦੇ ਆ, ਆਲੂ ਪੱਟਣ ਵਾਲੀ ਮਸ਼ੀਨ ਭਾਜੀ ਕਹਿੰਦਾ। ਭਾਜੀ ਹੁਣ ਅੰਗਰੇਜ਼ੀ ਚ ਦੱਸੋ ਭਾਜੀ, ਅੰਗਰੇਜ਼ੀ ਚ ਕੀ ਕਹਿੰਦੇ?
ਉਹਦਾ ਡਿੱਗਰ ਕਹਿੰਦੇ ਇਹਨੂੰ।
ਅੱਛਾ।
ਹਾਂਜੀ, ਤੇ ਇਹ ਆਲੂ ਪੱਟਣ ਦੀ ਮਸ਼ੀਨ ਹੈ। ਇਹ ਐਗਰੀਜ਼ੋਨ ਕੰਪਨੀ ਸਾਡੀ ਬਣਾ ਕੇ ਭੇਜਦੀ ਆ ਪਟਿਆਲੇ ਤੋਂ, ਜੀਐਸਏ ਕੰਪਨੀ ਹੈ। ਉਹ ਪਹਿਲਾਂ ਬਣਾਉਂਦੀ ਸੀ ਰਿੰਗ ਤੇ ਪਿਸਟਨ। ਦੋ ਹਜ਼ਾਰ ਇੱਕੀ ਤੋਂ ਖੇਤੀ ਸੈਗਮੈਂਟ ਚ ਆਈ ਆ ਤੇ ਬਹੁਤ ਵੱਡਾ ਨਾਂ ਹੈ ਐਗਰੀਜ਼ੋਨ ਦਾ ਤੇ ਬਹੁਤ ਵਧੀਆ ਕੰਮ ਕਰ ਰਹੀ ਆ।
ਇਹ ਭਾਜੀ ਕਿੰਨੇ ਕੁ ਦਾ ਹੁੰਦਾ ਹਿਸਾਬ ਕਿਤਾਬ ਇਹ?
ਇੱਕ ਲੱਖ ਤੇ ਤੀਹ ਹਜ਼ਾਰ ਦਾ ਜੀ।
ਇਹ ਇਹ- ਇਹਨੇ ਮਤਲਬ ਆਪਣੇ ਆਪ ਹੀ ਪੱਟੀ ਜਾਣੇ ਆਲੂ, ਬੰਦੇ ਬੁੰਦੇ ਲਾਉਣ ਦੀ ਤਾਂ ਨਹੀਂ ਲੋੜ ਪੈਣੀ?
ਹਾਂਜੀ। ਇਹ ਇਹ ਨਹੀਂ ਕੁਛ ਨਹੀਂ ਕਰਨ ਦੀ ਲੋੜ, ਬੰਦੇ ਵੀ ਨਹੀਂ ਲਾਉਣ ਦੀ ਲੋੜ। ਇਹ ਆਪਣੇ ਆਪ ਹੀ ਆਟੋਮੈਟਿਕ ਪੂਰੇ ਟਰੈਕਟਰ ਚੱਲਣਾ ਕੰਮ ਕਰਦੀ ਆ। ਇਹ ਮਸ਼ੀਨ ਦਾ ਹੁਣ ਮੈਂ ਦੱਸਦਾ, ਪੋਟਾਟੋ ਪਲਾਂਟ ਡਿੱਗਰ ਜਿਹੜੇ ਲੰਬੇ ਵੀ ਆ ਗਏ ਆ, ਲੋਕੀ ਕਹਿੰਦੇ ਉਹ ਸਫਾਈ ਵੱਧ ਦਿੰਦੇ ਆ, ਪਰ ਨਹੀਂ, ਉਹਨੂੰ ਚਲਾਉਣ ਲਈ ਹਮੇਸ਼ਾ ਵੱਡੇ ਟਰੈਕਟਰਾਂ ਦੀ ਲੋੜ ਪੈਣੀ।
ਇਹ ਮਤਲਬ ਦ- ਦਰਮਿਆਨਾ ਕਿਸਾਨ ਵੀ?
ਇਹ ਛੋਟੇ ਇਹ ਛੋਟਾ ਕਿਸਾਨ ਵੀ ਇਹਨੂੰ ਲੈ ਕੇ ਆਪਣੇ ਛੋਟੇ ਟਰੈਕਟਰ ਨਾਲ ਵੀ ਵਹਾਈ ਕਰਕੇ ਜਿਹੜਾ ਪੰਜਾਹ ਸੌ ਖੇਤ ਦੀ ਖੇਤੀ ਕਰਦਾ, ਬਹੁਤ ਵਧੀਆ ਇਹਦੇ ਤੋਂ ਪੈਦਾਵਾਰ ਲੈਂਦਾ।
ਵੀ ਭਾਜੀ, ਤੁਸੀਂ ਜਿਹੜਾ ਪੰਜਾਹ ਸੌ ਖੇਤ ਦੀ ਖੇਤੀ ਕਰਦਾ ਉਹਨੂੰ ਛੋਟਾ ਕਿਸਾਨ ਕਹਿੰਦੇ?
ਭਾਜੀ, ਜਿਹੜਾ ਜਿਹੜੇ ਇੰਪਲੀਮੈਂਟ
ਯਾਰ, ਦੁਆਬੇ ਵਿੱਚ ਤਾਂ ਆਪਣੇ ਜ਼ਮੀਨਾਂ ਹੀ ਪੰਜ ਪੰਜ ਸੱਤ ਸੱਤ ਖੱਤੇ ਆ, ਦੋ ਦੋ ਚਾਰ ਚਾਰ ਕਿੱਲੇ।
ਪਰ ਖੇਤੀਆਂ ਸਾਰਿਆਂ ਤੋਂ ਵੱਡੀਆਂ ਆ।
ਮਤਲਬ ਬਾਹਰ ਗਏ ਠੇਕਿਆਂ ਤੇ ਲਈਆਂ।
ਹਾਂ ਹਾਂ ਠੇਕਿਆਂ ਦੇ ਜ਼ਮੀਨਾਂ ਸਾਰਿਆਂ ਕੋਲ ਵੱਡੀਆਂ ਆ। ਜਿਹੜਾ ਪੰਜਾਹ ਸੌ ਖੇਤ ਵਾਲਾ ਕਿਸਾਨ ਹੁੰਦਾ ਜੀ, ਉਹ ਹੁੰਦਾ ਇੱਕ ਲਿਮਟਿਡ ਕਿਸਾਨ। ਉਹਨੇ ਪੰਜ ਕਿੱਲੇ ਵਾਲੇ ਨੇ ਸੌ ਕਿੱਲਾ ਠੇਕੇ ਤੇ ਲਿਆ ਹੁੰਦਾ।
ਹਾਂ, ਆਪਣੇ ਭਾਵੇਂ ਦੋ ਤਿੰਨ ਹੀ ਹੋਣ, ਉਹ ਮੰਨ ਲਓ ਹੁਣ।
ਹਾਂ, ਉਹਨੇ ਉਹਨੇ ਲਿਆ ਹੁੰਦਾ, ਉਹ ਇੱਕ ਲਿਮਟਿਡ ਕਿਸਾਨ ਹੀ ਹੁੰਦਾ।
ਅਹ,
ਉਹ ਤਾਂ ਦੇਖੋ ਦੇਖੀ ਵੱਡੀਆਂ ਮਸ਼ੀਨਰੀਆਂ 'ਚ ਪੈ ਗਿਆ। ਪਰ ਸਾਡੀ ਕੰਪਨੀ ਜਿਹੜੀ ਆ, ਉਹਨੇ ਇਹਦਾ ਸਾਈਜ਼ ਨਹੀਂ ਹਲੇ ਤੱਕ ਵਧਾਇਆ। ਕਿਉਂ ਵੀ ਇਹਨੂੰ ਛੋਟਾ ਟਰੈਕਟਰ ਵੀ ਚਲਾਵੇ ਤੇ ਆਪਣੇ ਆਲੂ ਪੱਟੇ। ਵੀ ਟਰੈਕਟਰ ਨਵੇਂ ਲੈਣ ਦੀ ਲੋੜ ਨਹੀਂ ਤੁਹਾਨੂੰ ਜ਼ਰੂਰਤ ਹੈ।
ਆ ਆ ਜਾ ਭਾਜੀ ਇੱਧਰ ਨਾਲ ਨਾਲ ਆ ਜਾ ਵੀ, ਆ ਜਾ ਮੁੰਡਿਆ, ਤੂੰ ਵੀ ਨਾਲ ਨਾਲ ਤੁਰਿਆ ਭਰਾ, ਵੀਡੀਓ ਦੇਖਦੇ ਬੰਦੇ ਆ। ਭਾਜੀ, ਆਹ ਕੀ ਆ ਯਾਰ? ਬੜੇ ਆ ਚੀਜ਼ਾਂ ਆ, ਬੜਾ ਖੋਲ ਕੇ ਦਿਖਾ, ਕੀ ਆ ਇਹਦੇ ਵਿੱਚ?
ਇਹ ਭਾਜੀ ਨਮੈਟਿਕ ਪਲਾਂਟਰ ਕਹਿੰਦੇ ਇਹਨੂੰ।
ਇਹ ਚ ਕੀ ਪੈਂਦਾ?
ਇਹਦੇ ਵਿੱਚ ਮੱਕੀ ਦਾ ਬੀਜ ਪੈਂਦਾ, ਕੋਈ ਵੀ ਬੀਜ ਆ, ਮੱਕੀ ਦਾ, ਮੂੰਗੀ ਦਾ।
ਅੱਛਾ, ਬੀ ਇਹ ਚ ਪਾਉਣਾ? ਹਾਂ, ਅੱਗੇ ਤਾਂ ਪ- ਪੁਰਾਣੇ ਬੁੜੇ ਹੁੰਦੇ ਸੀ ਤਾਂ ਐ ਛਿੱਟਾ ਜਿਹਾ ਮਾਰ ਦਿੰਦੇ ਹੁੰਦੇ ਸੀ।
ਇਹ ਨਹੀਂ, ਹੁਣ ਛੱਟਿਆਂ ਵਾਲਾ ਕੰਮ ਖਤਮ ਹੋ ਗਿਆ, ਕਿਉਂਕਿ ਜਿਹੜੇ ਬੀਜ ਆ ਬਹੁਤ ਮਹਿੰਗੇ ਆ, ਛੱਟਾ ਮਾਰਿਆ ਵੇਸਟ ਹੁੰਦੇ ਆ ਇਹ।
ਹਾਂਜੀ। ਉਹ ਮਤਲਬ ਅ, ਪੰਛੀ ਚੁੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਦਵਾਈ ਲੱਗੀ ਹੁੰਦੀ, ਵਿਚਾਰਿਆਂ ਦੀ ਜਾਨ ਮਾਲ ਦਾ ਵੀ ਨੁਕਸਾਨ ਹੁੰਦਾ ਸੀ।
ਹਾਂ ਹਾਂ, ਸੌ ਕੰਮ ਜੀ। ਇਹ ਜਿਹੜੇ ਹੁਣ ਇਹ ਇੱਕੋ ਰੇਸੀ ਚ ਇਹ ਜਿਹੜੀ ਨਮੈਟਿਕ ਪਲਾਂਟਰ ਆ ਮਸ਼ੀਨ, ਇਹ ਬਾਈ ਵੈਕਿਊਮ ਹਵਾ ਦੇ ਪ੍ਰੈਸ਼ਰ ਨਾਲ ਪੂਰਾ ਇੱਕੋ ਰੇਸੀ ਚ ਬੀਜ ਪਾਉਂਦੀ ਆ।
ਜੇ ਆਪਾਂ ਇਹਦੀ ਬੀ ਪਾਉਣ ਦੀ ਸਮਰੱਥਾ ਚਾਰ ਇੰਚ ਤੇ ਕਰਤੀ ਤੇ ਇਹਨੇ ਚਾਰ ਇੰਚ ਇੰਚ ਤੇ ਬੀ ਪਾਉਣਾ।
ਮਤਲਬ ਸਿਆਣੀ ਆ ਮਸ਼ੀਨ, ਮੈਂ ਆਪਣਾ ਕੰਮ ਕਰੀ ਜਾਂਦੀ ਆ।
ਬਹੁਤ ਸਿਆਣੀ ਮਸ਼ੀਨ ਆ, ਪੂਰਾ ਕੰਮ ਕਰ।
ਮੰਨ ਲਓ ਕਹਿੰਦੇ ਵੀ ਬੀ ਵੀ ਜਦੋਂ ਬੀ ਦਾ ਖਰਚਾ ਵੀ ਬਚਦਾ ਆ। ਤੇ ਇਹਦੇ ਵਿੱਚ ਕੀ ਪੈਂਦਾ ਭਾਜੀ ਆਹ ਜਿਹੜਾ?
ਇਹ ਖਾਦ ਵਾਲੀਆਂ ਡਰਮੀਆਂ ਆ, ਇਹ ਜਿਹੜੇ ਡੀਏਪੀ ਕੁਛ ਵੀ ਜਿਹੜੀ ਵੀ ਚੀਜ਼ ਆ ਉਹ ਇਹਦੇ ਵਿੱਚ ਪੈਂਦੀ ਹੈ।
ਅੱਛਾ, ਇਹ ਉਹ ਇਹਦੇ ਵਿੱਚ ਪਾ ਦੇਣੀ ਆ, ਬੀਜ ਆਪਣੇ ਆਪ ਹੋਈ ਜਾਣੀ।
ਹਾਂ
ਕੱਲਾ ਬੰਦਾ ਮਤਲਬ ਮੱਕੀ ਬੀਜ ਸਕਦਾ?
ਹਾਂ, ਡਰਾਈਵਰ ਹੋਵੇ ਟਰੈਕਟਰ ਦੇ ਮੂਹਰੇ, ਉਹਨੇ ਆਪ ਹੀ ਬੀਜ ਦੇਣੀ, ਇੱਕ ਬੰਦਾ ਵਿੱਚ ਪਾਉਣ ਵਾਲਾ।
ਠੀਕ, ਇਹ ਬਈ ਹੈ ਕਿਹਨਾਂ ਦੀ ਭਾਜੀ, ਕੰਪਨੀ ਕਿਹੜੀ ਹੈ?
ਇਹ ਐਗਰੀ ਜ਼ੋਨ ਕੰਪਨੀ ਹੈ ਜੀ, ਇਹ ਐਗਰੀ ਜ਼ੋਨ ਦੀ ਕੰਪਨੀ ਹੈ ਸਾਡੀ, ਪਟਿਆਲੇ ਤੋਂ ਆ ਜੀ ਇਹ ਸਾਡੀ।
ਠੀਕ ਹੈ ਜੀ। ਆਹ ਮੁੰਡੇ ਦੇ ਦੇਖੋ ਵੀ ਆ ਭਾਈ ਕਿਸ- ਖੇਤੀ ਕਰਦੇ ਨੇ?
ਹਾਂਜੀ ਬਈ, ਖੇਤੀਬਾੜੀ।
ਆਹ ਦੇਖ ਲਓ ਮੁੰਡਾ ਏਦਾਂ ਨਾ ਕਹੋ ਵੀ ਜੱਟਾਂ ਦੇ ਮੁੰਡੇ ਟੌਰ ਨਹੀਂ ਕੱਢਦੇ। ਦੇਖ ਲਓ ਐਨਕਾਂ ਉਨਕਾਂ ਲਾਈਆਂ ਆ ਮੁੰਡੇ ਦੇ। ਇਹ ਪਿ- ਪਿੰਡ ਕਿਹੜਾ ਆਪਣਾ?
ਹਾਂਜੀ। ਆਪਣੀ ਸ਼ਾਹਕੋਟ ਜੀ।
ਸ਼ਾਹਕੋਟ। ਖੇਤੀ ਕਰਦਾ ਵੀ?
ਹਾਂਜੀ ਬਈ, ਖੇਤੀਬਾੜੀ ਸ਼ੁਰੂ ਕੀਤੀ।
ਟਰੈਕਟਰ ਚਲਾ ਲੈਣਾ?
ਹਾਂਜੀ ਬਈ, ਸਾਰੇ ਆਪ ਕਰੀ ਦੀ।
ਪੰਜੇ ਗੇਅਰ ਪਾ ਲੈਣਾ?
ਪੰਜੇ ਗੇਅਰ।
ਹਾਂ ਠੀਕ ਹੈ, ਮੁੰਡਾ ਤੇ ਪੂਰਾ ਕਾਇਮ ਆ।
ਨਹੀਂ, ਚਾਰ ਗੇਅਰ ਵੀ ਹੁੰਦੇ, ਪੰਜ ਵੀ ਹੁੰਦੇ ਆ।
ਮੈਂ ਬੈਕ ਦੀ ਵੀ ਨਾਲ ਹੀ ਗਿਣਤੀ ਕਰਦੀ ਹੈ ਨਾ।
ਹਾਂਜੀ, ਨਹੀਂ ਉਹ ਹੁਣ ਸ਼ਟਲ ਸ਼ਿਫਟ ਆਉਣ ਲੱਗ ਪੈਣਾ।
ਆ ਦੇਖਿਆ ਮੁੰਡੇ ਨੌਲੇਜ ਪੂਰੀ ਆ, ਕਦੇ ਉਦਾਂ ਹੀ ਨਹੀਂ ਮੇਲਾ ਦੇਖਣ ਆ ਗਿਆ ਵੀ ਦੇਖੀਏ ਕੀ ਆ ਉੱਥੇ ਇਹ ਸਾਰੇ ਜਣੇ।
ਹਾਂਜੀ।
ਹਾਂਜੀ ਭਾਜੀ, ਅੱਗੇ ਚੱਲਦੇ ਆਪਾਂ ਹੁਣ, ਆ ਜਾਓ।
ਆ ਜਾਓ ਜੀ।
ਅਹ ਕਿੱਧਰ ਨੂੰ ਚੱਲੀਏ? ਹਾਂਜੀ ਭਾਜੀ, ਇੱਧਰ ਨੂੰ ਆਓ ਜੀ, ਸਾਡੇ ਨਾਲ ਵੀ ਗੱਲਾਂ ਕਰ ਲਓ ਦੋ। ਉੱਧਰ ਭਰਾ ਤੁਸੀਂ ਤਾਂ ਫੇਰ ਵੀ ਕਰੀਆਂ।
ਜੀ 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 ਬਾਈ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਭਾਜੀ ਅਹ, ਕੀ ਰਿਸਪੌਂਸ ਆ ਰਿਹਾ ਕਿਸਾਨਾਂ ਦਾ?
ਦੇਖੋ ਜੀ, ਐਗਰੀ ਜ਼ੋਨ ਦਾ ਰਿਸਪੌਂਸ ਐਗਰੀ ਜ਼ੋਨ ਦੇ ਪਰਿਵਾਰ ਵਿੱਚ ਕਿਸਾਨਾਂ ਦਾ ਪੋਜ਼ਿਟਿਵ ਹੀ ਆਉਂਦਾ ਹੈ, ਕਿਉਂਕਿ ਐਗਰੀ ਜ਼ੋਨ ਜਿਹੜੀ ਆ ਸਾਰੀ ਮਸ਼ੀਨਰੀ ਆਪ ਬਣਾਉਂਦਾ, ਇਹਨਾਂ ਦੇ ਪੁਰਜੇ ਵੀ ਅਸੀਂ ਆਪ ਬਣਾਉਂਦੇ ਆ। ਔਰ ਇਸ ਟਾਈਮ ਐਗਰੀ ਜ਼ੋਨ ਆਪਣੇ ਰੋਟਾਵੇਟਰ ਦੇ ਗੇਅਰ ਤੇ ਔਰ ਸੁਪਰ ਸੀਡਰ ਦੇ ਗੇਅਰ ਤੇ ਤਿੰਨ ਸਾਲ ਦੀ ਗਾਰੰਟੀ ਦੇ ਰਿਹਾ ਜੀ।
ਮਤਲਬ ਤਿੰਨ ਸਾਲ ਕੁਝ ਵੀ ਹੋ ਜਾਵੇ ਉਹ ਕੰਪਨੀ ਘਰੇ ਆਣ ਕੇ ਕਰਦੀ ਹੈ?
ਹਾਂ, ਵਾਰੰਟੀ ਨਹੀਂ, ਬਿਲਕੁਲ ਵਾਰੰਟੀ ਨਹੀਂ ਜੀ, ਗਾਰੰਟੀ ਦੇ ਰਹੇ ਆ।
ਉਹ ਇਹਦੇ ਵਿੱਚ ਫਰਕ ਹੁੰਦਾ ਵਾਰੰਟੀ ਗਾਰੰਟੀ 'ਚ?
ਜੇ ਵਾਰੰਟੀ ਜਿਹੜੀ ਹੁੰਦੀ ਹੈ ਜੀ, ਉਹਦੇ 'ਚ ਹੁੰਦਾ ਵੀ ਚੀਜ਼ ਰਿਪੇਅਰ ਹੋਊਗੀ, ਗੇਅਰ ਰਿਪੇਅਰ ਹੋਊਗਾ।
ਅੱਛਾ ਜੀ,
ਹੁਣ ਅਸੀਂ ਗੇਅਰ ਦੀ ਦੇ ਰਹੇ ਹਾਂ ਗਾਰੰਟੀ, ਤਿੰਨ ਸਾਲ ਦੇ ਵਿੱਚ ਗੇਅਰ ਨੂੰ ਕੁਛ ਹੁੰਦਾ, ਬਦਲ ਕੇ ਗੇਅਰ ਨਵਾਂ ਲੱਗੂਗਾ ਜੀ।
ਮਤਲਬ ਪਾਉਣਾ ਆਪ ਹੀ ਪੈਣਾ, ਬਦਲ ਤੁਸੀਂ ਜਾਣਾ।
ਬਦਲ ਅਸੀਂ ਅਸੀਂ ਤੁਹਾਡੇ ਘਰੇ ਆ ਕੇ ਬਦਲ ਕੇ ਜਾਵਾਂਗੇ ਜੀ।
ਠੀਕ ਹੈ ਜੀ, ਇਹ ਤੁਹਾਡੇ ਵੱਲੋਂ ਸੁਵਿਧਾ,
ਹਾਂ, ਸਾਡੇ ਵੱਲੋਂ ਸੁਵਿਧਾ ਜੀ। ਔਰ ਜਿਹੜੇ ਕਿਸਾਨ ਆਪਣੇ ਐਗਰੀ ਜ਼ੋਨ ਨਾਲ ਜੁੜੇ ਆ, ਜਿਹੜੇ ਵੀਰ ਆਪਣੇ ਐਗਰੀ ਜ਼ੋਨ ਨੂੰ ਜਾਣਦੇ ਆ, ਉਹਨਾਂ ਨੂੰ ਤਾਂ ਪਤਾ ਵੀ ਤੂੜੀ ਵਾਲੀ ਮਸ਼ੀਨ ਹੋ ਗਈ ਆਪਣੀ, ਸੁਪਰ ਸੀਡਰ ਹੋ ਗਿਆ, ਉਹਨਾਂ ਦੀ ਸਰਵਿਸ ਜਿੱਥੇ ਚੱਲਦਾ ਹੁੰਦਾ ਉਹ ਖੇਤ 'ਚ ਪਹੁੰਚਦੀ ਹੈ ਜੀ।
ਇੰਨੀ ਜ਼ਿਆਦਾ ਸੁਵਿਧਾ
ਬਿਲਕੁਲ ਜੀ, ਇਹ ਸਰਵਿਸ ਸਿਰਫ ਐਗਰੀ ਜ਼ੋਨ ਹੀ ਦਿੰਦਾ ਔਰ ਜੋ ਇਹ ਕਹਿੰਦਾ ਉਹ ਕਰਕੇ ਦਿਖਾਉਂਦਾ।
ਆ। ਮੁੰਡਿਆ ਇੱਧਰ ਆਓ, ਮੋਹਰੇ ਮਾੜਾ ਦਿਖਾਲ ਦੇ ਭਰਾ, ਇੱਧਰ ਇੱਧਰ ਦੀ ਆ ਜਾਂਦੀ ਆ ਜਾਂਦੀ ਓਏ। ਬਸ ਭਾਈ ਆਹ ਸੰਗਲੀਆਂ ਸੁੰਗਲੀਆਂ ਕਾਹਤੇ ਲਾਈਆਂ? ਇਹ ਮਾੜਾ ਦੱਸੀ ਵੀ ਚੱਲ ਮਾੜਾ ਮੋਟਾ ਨਾਲ, ਮੇਰੇ ਵਰਗੇ ਨੂੰ ਨਹੀਂ ਪਤਾ ਹੁੰਦਾ।
ਇਹ ਇਹ ਨਿਸ਼ਾਨੀਆਂ ਤਵੇ ਚੱਕਣ ਵਾਸਤੇ ਜੀ, ਇਹ ਨਿਸ਼ਾਨੀ ਲਾਉਂਦੇ ਆ ਜੀ।
ਅੱਛਾ ਜੀ, ਆ ਭਾਈ ਇਹ ਤਾਂ ਤਿੱਖੇ ਬਹੁਤ ਹੁੰਦੇ ਆ, ਇੱਥੇ ਤਿੱਖੇ ਘੱਟ ਆ, ਇਹ ਅਲੱਗ ਅਲੱਗ ਹੋਣੇ।
ਜੀ ਜੀ ਜੀ। ਨਹੀਂ, ਇਹ ਨਿਸ਼ਾਨੀ ਲਾਉਣ ਵਾਸਤੇ ਹੁੰਦੇ ਆ ਨਾ ਜੀ, ਇਹਨਾਂ ਨਾਲ ਕੋਈ ਵਾਹਨ ਨਹੀਂ ਵੱਟਣਾ ਹੁੰਦਾ, ਇਹ ਜਸਟ ਇੱਕ ਨਿਸ਼ਾਨੀ ਲਾਉਣੀ ਹੁੰਦੀ ਹੈ ਇਹਨਾਂ ਨੇ।
ਉਹ ਜਿੱਦਾਂ ਆਪਾਂ ਅਹ, ਛੋਟੇ ਹੁੰਦੇ ਡਰਾਇੰਗ ਬਣਾਉਂਦੇ ਹੁੰਦੇ ਸੀ, ਉਹਦੇ ਫੁੱਟੇ ਦੇ ਨਾਲ ਇਦਾਂ ਨਿਸ਼ਾਨੀ ਲਾ ਦਈਦੀ।
ਇਹ ਜੀ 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 ਵੀ ਹਾਂ ਭਾਈ, ਵੀ ਆਪਾਂ ਦੂਜਾ ਗੇੜਾ ਇੱਥੇ ਕਿ ਜੇ ਰੱਖਣਾ।
ਅੱਛਾ ਠੀਕ ਹੈ, ਮੈਂ ਵੀ ਭਰਾ ਦੋ ਚਾਰ ਜਮਾਤਾਂ ਪੜਿਆ।
ਔਰ ਬਹੁਤ ਵਧੀਆ ਨਮੈਟਿਕ ਪਲਾਂਟਰ ਆ ਜੀ ਆਪਣਾ, ਇਹਦੇ ਨਾਲ ਤੁਸੀਂ ਮੱਕੀ ਵੀ ਬੀਜ ਸਕਦੇ ਆ, ਮਟਰ ਵੀ ਬੀਜ ਸਕਦੇ ਆ, ਸਰੋਂ ਵੀ ਬੀਜ ਸਕਦੇ ਆ।
ਔਰ ਇਹ ਬਾਹਰਲੀ ਟੈਕਨੋਲੋਜੀ ਹੈ।
ਭਰਾ ਕਲਯੁੱਗ ਆ, ਦੇਖ ਲੈ ਇੱਕ ਚੀਜ਼ ਇੰਨੇ ਕੰਮ ਕਰੀ ਜਾਂਦੀ ਹੈ ਨਾ ਕਲਯੁੱਗ 'ਚ।
ਬਿਲਕੁਲ ਜੀ ਬਿਲਕੁਲ, ਇਹ ਐਗਰੀ ਜ਼ੋਨ ਹੈ ਜੀ।
ਅੱਗੇ ਬਜ਼ੁਰਗਾਂ ਨੇ ਛਿੱਟਾ ਕਿਸੇ ਨੇ ਦੇਣਾ, ਖਾਦ ਕਿਸੇ ਨੇ ਪਾਉਣੀ, ਪਹਿਲਾਂ ਬੋਲਦਾ ਨਾ ਵਿਚਾਰਿਆਂ ਨੇ ਸਵੇਰ ਨੂੰ ਚਾਰ ਵਜੇ ਉੱਠ ਕੇ ਤੇ ਹਲ ਵਾਹੁਣੇ ਭਰਾਵਾ, ਕਿੰਨੇ ਕਿੰਨੇ ਘੰਟੇ ਲੱਗ ਜਾਣੇ, ਪੰਜਾਹ ਪੰਜਾਹ ਕਿਲੋਮੀਟਰ ਰੋਜ਼ ਦਾ ਤੁਰ ਜਾਂਦੇ ਹੁੰਦੇ ਸੀ ਬਜ਼ੁਰਗ।
ਕਿ ਨੇ ਨਹੀਂ ਨਹੀਂ, ਉਹ ਟਾਈਮ ਤਾਂ ਲੰਘ ਗਏ ਜੀ, ਉਹ ਟਾਈਮ ਤਾਂ ਲੰਘ ਗਏ। ਹੁਣ ਤਾਂ ਜੀ ਦੇਖੋ, ਕਿਸੇ ਨੇ ਮੱਕੀ ਬੀਜਣੀ ਆ, ਸਵੇਰੇ ਬੀਜ ਪਾਓ, ਰੇਹ ਪਾਓ, ਦੁਪਹਿਰ ਨੂੰ ਮੱਕੀ ਬੀਜ ਕੇ ਘਰੇ ਆ ਜਾਓ, ਸ਼ਾਮ ਨੂੰ ਵਿਆਹ ਦੇਖ ਆਓ।
ਵਾਹਿਗੁਰੂ, ਦੇਖ ਲਓ ਵੀ ਆ ਤਰੱਕੀਆਂ ਕਰ ਗਿਆ ਕਹਿੰਦੇ ਬਈ, ਤਰੱਕੀਆਂ ਕਰ ਗਿਆ ਪੰਜਾਬ।
ਕਿਸੇ ਨੇ ਕਣਕ ਬੀਜਣੀ ਹੈ, ਕਣਕ ਬੀਜਣੀ ਹੈ, ਕੋਈ ਤੁਹਾਨੂੰ ਵਾਹਣ ਵਾਹੁਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ, ਕਮੈਨ ਲੱਗੀ ਆ ਮਗਰੇ ਕਣਕ ਬੀਜੀ ਜਾਂਦੇ ਆ ਜੀ।
ਨਹੀਂ, ਮੈਂ ਵੀ ਇਦਾਂ ਹੀ ਕੀਤੀ ਭਾਜੀ, ਅੱਜ ਜਿੱਦਾਂ ਮਤਲਬ ਜੇ ਝੋਨਾ ਵਢਾ ਲਿਆ ਤੇ ਦੂਏ ਦਿਨ ਕਣਕ ਬਜਾ ਕੇ ਵਿਹਲੇ, ਨਾਲ ਫਿਰ ਇੱਧਰ ਮੈਕ ਚੱਕਣ ਵਾਲਾ ਕੰਮ ਵੀ ਕਰੀ ਜਾਂਦੇ ਆ।
ਬਿਲਕੁਲ ਜੀ, ਬਿਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਬਾਕੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਐਗਰੀ ਜ਼ੋਨ ਤੇ ਹੋਰ ਵੀ ਬਹੁਤ ਵਧੀਆ ਪ੍ਰੋਡਕਟ ਜਿਹੜੇ ਆ ਉਹ ਦਿਸਣਗੇ।
ਕੋਈ ਮਾੜਾ ਮਾੜਾ ਦੱਸ ਦਿਓ, ਕੋਈ ਜਾਣਨਾ ਹੁਣ ਵੀਡੀਓ ਸੁਣ ਦੂਗੇ ਥੋੜਾ ਜਿੱਦਾਂ ਉਤਸ਼ਾਹ ਬਾਜੂ।
ਅਸੀਂ ਇੰਪਲੀਮੈਂਟ ਦੀ ਟੋਟਲ ਰੇਂਜ 'ਚ ਹੀ ਆ ਰਹੇ ਹਾਂ ਜੀ। ਆਉਣ ਵਾਲੇ ਟਾਈਮ 'ਚ ਇੱਕੋ ਛੱਤ ਥੱਲੇ ਹੀ ਕਿਸਾਨਾਂ ਨੂੰ ਸਾਰਾ ਕੁਝ ਮਿਲੂਗਾ।
ਉਹ ਛੱਤ ਕਿੱਥੇ ਹੋਊਗੀ?
ਕਿਤੇ ਸਰ ਆਪਣੇ ਸਾਰੇ ਸ਼ਹਿਰਾਂ 'ਚ ਹੋਊਗੀ, ਡੀਲਰਸ਼ਿਪਾਂ ਤੇ ਹੋਊਗੀ ਜੀ।
ਅੱਛਾ, ਡੀਲਰਾਂ ਕੋਲ, ਠੀਕ ਹੈ ਜੀ। ਮ- ਸਾਰਾ ਸਮਾਨ ਖੇਤੀ ਦਾ ਛੋਟੇ ਤੋਂ ਲੈ ਕੇ ਵੱਡਾ।
ਜੀ ਜੀ ਜੀ, ਸਾਰਾ ਸਮਾਨ ਇੱਕੋ ਡੀਲਰਸ਼ਿਪ ਤੇ, ਬੰਦੇ ਨੂੰ ਵਾਰ-ਵਾਰ ਹੋਰ ਥਾਂ ਤੇ ਜਾਣਾ ਨਾ ਪਊਗਾ ਜੀ ਆਉਣ ਵਾਲੇ ਟਾਈਮ।
ਭਾਜੀ ਮੈਨੂੰ ਯਾਰ ਗੱਲਾਂ ਤੁਹਾਡੀਆਂ ਬਹੁਤ ਸਿਆਣੀਆਂ ਲੱਗੀਆਂ, ਆਪਣਾ ਨੰਬਰ ਜ਼ਰੂਰ ਦੱਸੋ ਵਿੱਚ, ਕੋਈ ਵੀਰ ਭਰਾ ਕੋਈ ਸੰਪਰਕ ਹੀ ਕਰ ਲੈਂਦਾ, ਕੋਈ ਬਾਹਰ ਬੈਠੇ ਕਿਸੇ ਨੂੰ।
ਬਿਲਕੁਲ ਜੀ, ਨੰਬਰ ਸਾਡਾ ਹਰੇਕ ਇੰਪਲੀਮੈਂਟ ਤੇ ਲਿਖਿਆ ਹੁੰਦਾ ਜੀ, ਅਠਾਰਾਂ ਸੌ ਇੱਕ ਸੌ ਸੈਂਤੀ ਜ਼ੀਰੋ ਜ਼ੀਰੋ ਚੁਰਾਸੀ ਜੀ। ਸੋ ਇਹ ਨੰਬਰ ਤੇ ਤੁਸੀਂ ਕਾਲ ਕਰਕੇ ਜਿਹੜੀ ਮਰਜ਼ੀ ਜਾਣਕਾਰੀ ਲੈ ਸਕਦੇ ਹੋ। ਕੋਈ ਗਾਰੰਟੀ ਵਾਰੰਟੀ ਵੀ ਲੈਣੀ ਹੈ, ਇਸ ਨੰਬਰ ਤੇ ਕਾਲ ਕਰਨੀ ਹੈ। ਸਾਡਾ ਕਸਟਮਰ ਕੇਅਰ ਦਾ ਨੰਬਰ ਹੈ ਜੀ, ਟੋਲ ਫ੍ਰੀ ਨੰਬਰ ਹੈ।
ਇਹ ਪਤਾ ਕਿੱਦਾਂ, ਜਿੱਦਾਂ ਹੁਣ ਕਈ ਭਰਾ ਕਈਆਂ ਦੇ ਹੁਣ ਬਾਹਰ ਗਏ, ਕਈਆਂ ਦੇ ਇੱਧਰ ਖੇਤੀ ਕਰਦੇ ਆ, ਉਹ ਕਹਿੰਦਾ ਯਾਰ ਚੱਲ ਭਰਾ ਨੂੰ ਕੋਈ ਨਵੀਂ ਚੀਜ਼ ਲੈ ਦਿੰਨੇ ਆ, ਕਈ ਭਰਾ ਭਾਈ ਨੂੰ ਆ ਜਾਂਦਾ, ਉਹ ਵੀ ਸੰਪਰਕ ਕਰ ਲਈਓ ਭਾਈ ਇਹਨਾਂ ਦਾ ਅਹ, ਕਰਕੇ ਤਾਂ ਲੈ ਲਈਓ ਆ ਸਾਰਾ ਸਮਾਨ ਸਮੂਨ ਵਧੀਆ ਇਹਨਾਂ ਦਾ, ਕਰਾਹ ਕਰੂ ਆ ਸਾਰਾ ਕੁਝ ਜੋ ਕੋਈ ਇਹਨਾਂ ਨੇ ਦੱਸਿਆ ਵਿੱਚ।
ਹੁਣ ਲੇਜ਼ਰ ਲੈਵਲਰ ਆ ਜੀ, ਦੋ ਸਾਲ ਦੀ ਵਾਰੰਟੀ ਅਸੀਂ ਇਹਦੀ ਦਿੰਨੇ ਆ। ਤੁਸੀਂ ਸਿਰਫ ਵਾਹਣ ਪੱਧਰਾ ਕਰਨਾ, ਆਪਦੀ ਕਮਾਈ ਕਰਨੀ ਹੈ ਜੀ, ਚੱਲਣਾ ਸਾਡਾ ਇਹ ਦੋ ਸਾਲ।
ਇੱਕ ਗੱਲ ਦੇਖੀ ਤੁਸੀਂ, ਬੰਦੇ ਦੇ ਅਗਲੇ ਸਾਹ ਦਾ ਨਹੀਂ ਪਤਾ, ਪਰ ਚੀਜ਼ਾਂ ਦੀ ਗਾਰੰਟੀ ਹੈਗੀ ਆ ਭਾਈ। ਇਹ ਇਸ ਵੇਲੇ ਜਿਹੜਾ ਆਪਾਂ ਮੇਲੇ ਦੇ ਵਿੱਚ ਜਿਹੜਾ ਤੁਹਾਨੂੰ ਦਿਖਾ ਲਿਆ, ਇਹ ਮੇਲੇ 'ਚ ਪਹੁੰਚੇ ਆ।